ਦੀ ਵੱਡੀ ਖਬਰ ਆ ਰਹੀ ਹੈ ਨੰਗਲ ਦੇ ਕਰੀਬ ਅਜੋਲੀ ਮੋੜ ਤੋਂ ਜਿੱਥੇ ਕੀ ਰੇਲ ਗੱਡੀ ਦਾ ਇੱਕ ਡੱਬਾ ਪਟੜੀ ਤੋਂ ਉਤਰ ਗਿਆ ਤੇ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਦਰਅਸਲ ਐਨ ਐਫ ਐਲ ਯਾਰ ਦੇ ਵਿੱਚੋਂ ਇੱਕ ਰੇਲ ਗੱਡੀ ਯੂਰੀਆ ਦੇ ਨਾਲ ਭਰ ਕੇ ਨੰਗਲ ਵੱਲ ਨੂੰ ਆਉਂ ਨੂੰ ਲੱਗਦੀ ਹੈ ਤਾਂ ਰਸਤੇ ਦੇ ਵਿੱਚ ਹੀ ਇੱਕ ਡੱਬਾ ਰੇਲ ਦੀ ਪਟੜੀ ਤੋਂ ਉਤਰ ਜਾਂਦਾ ਹੈ ਪਰ ਰਾਹ ਦੀ ਗੱਲ ਇਹ ਰਹੀ ਕਿ ਇਹ ਡੱਬਾ ਪਟੜੀ ਤੋਂ ਉਤਰ ਕੇ ਪਲਟਿਆ ਨਹੀਂ ਨਹੀਂ ਤਾਂ ਇਸ ਹਾਦਸੇ ਦੀਆਂ ਤਸਵੀਰਾਂ ਕੁਝ ਹੋ ਰਹੀ ਹੋਣੀਆਂ ਸੀ ਫਿਲਹਾਲ ਮੌਕੇ ਉਤੇ ਰੇਲਵੇ ਅਤੇ ਐਨ ਐਫ ਐਲ ਦੇ ਉੱਚ ਅਧਿਕਾਰੀ ਵੀ ਮੌਜੂਦ ਸਨ ਪਰ ਇਸ ਘਟਨਾ ਬਾਰੇ ਕੋਈ ਵੀ ਜ਼ਿੰਮੇਵਾਰੀ ਲੈਣ ਦੇ ਲਈ ਕੈਮਰੇ ਅੱਗੇ ਆ ਕੇ ਬੋਲਣ ਨੂੰ ਤਿਆਰ ਨਹੀਂ ਸੀ ਇੱਥੇ ਦੱਸਣਾ ਇਹ ਵੀ ਬਣਦਾ ਹੈ ਕਿ 1 ਮਹੀਨੇ ਦੇ ਵਿੱਚ ਦੂਸਰੀ ਵਾਰ ਰੇਲਵੇ ਦੇ ਡੱਬੇ ਰੇਲਵੇ ਟਰੈਕ ਤੋਂ نیچے ਉਤਰੇ ਹਨ ਜੋ ਕਿ ਇੱਕ ਵੱਡੀ ਲਾਪਰਵਾਹੀ ਵੱਲ ਇਸ਼ਾਰਾ ਕਰ ਰਿਹਾ ਹੈ ਪਰ ਅਜੇ ਤੱਕ ਪਹਿਲਾਂ ਰੇਲਵੇ ਟਰੈਕ ਤੋਂ ਉਤਰੇ ਹੋਏ ਡੱਬਿਆਂ ਦੀ ਲਾਪਰਵਾਹੀ ਦਾ ਕਾਰਨ ਸਾਹਮਣੇ ਨਹੀਂ ਆ ਸਕਿਆ ਤੇ ਦੂਜਾ ਵੱਡੀ ਲਾਪਰਵਾਹੀ ਫਿਰ ਹੋ ਗਈ ਹੈ ਕਿਉਂਕਿ ਰੇਲਵੇ ਟਰੈਕ ਤੋਂ ਡੱਬਾ ਉਤਰ ਗਿਆ ਹੈ ਰੇਲਵੇ ਦੇ ਇਸ ਡੱਬੇ ਦੇ ਵਿੱਚੋਂ ਯੂਰੀਆ ਖਾਦ ਨੂੰ ਪਾਲਟੀ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਜਰੂਰਤ ਹੈ ਰੇਲਵੇ ਅਤੇ ਐਨ ਐਫ ਐਲ ਨੂੰ ਅਜਿਹੇ ਹਾਸਿਆਂ ਤੋਂ ਸਬਕ ਲੈਣ ਦੀ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਹਾਸਿਆਂ ਤੇ ਨਕੇਲ ਕਸੀ ਜਾ ਸਕੇ